ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਅੱਜ ਆਪਾਂ ਰਿਕੁਐਸਟ, ਆਪਾਂ ਨੂੰ ਕਈ ਵਾਰ ਆਏ ਨੇ ਕਮੈਂਟ ਵੀ ਆਹ ਵਾਲਾ ਜਿਹੜਾ ਆਪਾਂ ਟਾਂਕਾ ਪਹਿਲਾਂ ਵੀ ਵੀਡੀਓ ਪਾਈ ਹੋਈ ਹੈ ਤੇ ਇਹਦੇ ਇਹ ਕਹਿੰਦੇ ਵੀ ਕਲੋਜ਼ ਤੋਂ ਸਾਨੂੰ ਦੱਸੋ, ਨੇੜੇ ਤੋਂ। ਤੇ ਆਹ ਵਾਲੀਆਂ ਆਪਾਂ ਪਹਿਲਾਂ ਵੀ ਦੱਸੀਆਂ ਸੀ। ਆਪਾਂ ਪੈਲਸਾਂ ਦੇ ਨਾਲ ਜਿਹੜਾ ਇਹ ਡਰਾ ਕੀਤਾ ਸੀਗਾ, ਇਹਦਾ ਛਾਪਾ ਤੁਸੀਂ ਪੈਲਸਨ ਨਾਲ ਵੀ ਲਾ ਸਕਦੇ ਹੋ, ਪੈਨ ਨਾਲ ਵੀ ਲਾ ਸਕਦੇ ਹੋ ਤੇ ਤੁਸੀਂ ਛਾਪ ਵੀ ਸਕਦੇ ਹੋ ਉਹਦੇ ਨਾਲ ਪੇਪਰ ਤੇ। ਤੇ ਦੇਖੋ ਕਿੰਨੀ ਸੋਹਣੀ ਬੂਟੀ ਬਣੀ ਆ। ਇਹ ਆ ਛੋਟੀ ਹੈ, ਇਹ ਵੱਡੀ ਹੈ, ਇਸ ਤੋਂ ਵੱਡੀ ਵੀ ਹੁੰਦੀ ਹੈ, ਇਸ ਤਰ੍ਹਾਂ ਦੀ ਵੀ ਹੁੰਦੀ ਹੈ ਤੇ ਇਸ ਤਰ੍ਹਾਂ ਅੱਧੀਆਂ ਅੱਧੀਆਂ ਪਾ ਕੇ ਐਵੇਂ ਲੈਣਾ। ਇਹ ਬਹੁਤ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਆਪਣੇ ਸੂਟਾਂ ਤੇ ਬਣ ਜਾਂਦੇ ਨੇ। ਤੇ ਮੈਂ ਕਾਫੀ ਉਹਦੇ ਤੇ ਦੇਖੇ ਆ, ਬੁਟੀਕਾਂ ਤੇ ਸੂਟ ਰੈਡੀ ਹੁੰਦੇ ਤੇ ਉਹਨਾਂ ਦੇ ਕਾਫੀ ਜ਼ਿਆਦਾ ਪ੍ਰਾਈਜ਼ ਹੁੰਦੇ ਨੇ। ਤੇ ਮੈਂ ਤਾਂ ਕਰਕੇ ਨਾ ਇਹ ਇੱਕ ਦੋ ਵੀਡੀਓ ਪਾ ਦਿੱਤੀਆਂ ਸੀ ਤੇ ਉਹ ਫਿਰ ਆਪਾਂ ਨੂੰ ਕਹਿੰਦੇ ਵੀ ਤੁਸੀਂ ਇਸ ਤਰ੍ਹਾਂ ਦਾ ਨਾ, ਇਹ ਐਂਕਰ ਧਾਗਾ ਹੁੰਦਾ, ਐਂਕਰ ਥਰੈਡ ਬੋਲਦੇ ਨੇ ਇਹਨੂੰ। ਤੇ ਜਿੱਥੋਂ ਵੀ ਆਪਾਂ ਲੈਂਦੇ ਹਾਂ ਲੈਸਾਂ ਦਾ, ਸੂਟਾਂ ਦਾ ਸਮਾਨ, ਇਹ ਉੱਥੋਂ ਮਿਲ ਜਾਂਦੇ ਨੇ। ਕਾਫੀ ਕਲਰਾਂ ਦੇ ਵਿੱਚ ਇਹ ਜਿੰਨੇ ਮਰਜ਼ੀ ਤੁਸੀਂ ਕਲਰ ਲੈ ਸਕਦੇ ਹੋ। ਤੇ ਇਹ ਆਪਾਂ ਤੁਹਾਨੂੰ ਅੱਜ ਦਿਖਾਉਣੇ ਆ ਬਣਾ ਕੇ ਬੂਟੀ ਛੋਟੀ ਤੇ ਵੱਡੀ। ਤੇ ਇਹਨੂੰ ਆਪਾਂ ਪੈਲਸਨ ਦੇ ਨਾਲ, ਪੈਲਸਨ ਅੱਜ ਹੈ ਨਹੀਂ ਗੀ, ਤੇ ਪੈਨ ਦੇ ਨਾਲ ਆਪਾਂ ਉਹ ਕਰਦੇ ਹਾਂ, ਕਰਕੇ ਤੁਹਾਨੂੰ ਦਿਖਾਉਣੇ ਆ। ਇਹ ਏਡੀ ਜ਼ਿਆਦਾ ਔਖੀ ਨਹੀਂ ਹੈਗੀ, ਇਹ ਛੋਟੀ ਬੂਟੀ ਹੈ। ਜੇ ਛੋਟੀ ਬੂਟੀ ਆ ਗਈ ਤਾਂ ਫਿਰ ਵੱਡੀ ਬੂਟੀ ਵੀ ਆਸਾਨ ਹੋ ਜਾਂਦੀ ਹੈ। ਕਾਫੀ ਟ੍ਰੈਂਡ ਦੇ ਵਿੱਚ ਚੱਲਦੀ ਹੈ ਇਹ ਕਢਾਈ। ਪਹਿਲਾਂ ਚੱਲਦੀ ਸੀ 20-25 ਸਾਲ, ਫਿਰ ਵਿੱਚੋਂ ਬੰਦ ਹੋ ਗਿਆ ਇਹਦਾ ਕੰਮ ਤੇ ਹੁਣ ਕਾਫੀ ਬੁਟੀਕਾਂ ਵਾਲੀਆਂ ਭੈਣਾਂ ਨੇ ਇਹ ਕਾਫੀ ਕਢਾਈ ਇਸ ਤਰ੍ਹਾਂ ਕਰਕੇ ਇਹ ਨਿੱਕੀ ਬੂਟੀ ਡਰਾ ਹੋ ਜਾਂਦੀ ਹੈ ਤੇ ਵੱਡੀ ਬੂਟੀ ਵੀ ਜਿਹੜੀ ਡਰਾ ਆਪਾਂ ਤੁਹਾਨੂੰ ਕਰਨੀ ਉਹ ਵੀ ਦੱਸਦੇ ਹਾਂ। ਠੀਕ ਹੈ, ਆਪਾਂ ਕੈਮਰਾ ਜਿਹੜਾ ਸਟੈਂਡ ਤੇ ਲਾ ਲੈਂਦੇ ਹਾਂ, ਫਿਰ ਆਪਾਂ ਬਣਾਉਣਾ ਦੱਸਦੇ ਹਾਂ। ਇਹ ਨਿੱਕੀ ਬੂਟੀ ਬਣਾਵਾਂਗੇ ਆਪਾਂ ਤੁਹਾਨੂੰ। ਆਪਾਂ ਪਹਿਲਾਂ ਛੋਟੀ ਬੂਟੀ ਜਿਹੜੀ ਡਰਾ ਕਰਨੀ ਦੱਸਦੇ ਹਾਂ। ਇਸ ਤੋਂ ਵੱਡੀ ਬੂਟੀ ਹੈ ਜਿਹੜੀ। ਇਸ ਤਰ੍ਹਾਂ ਬਣ ਜਾਂਦੀ ਹੈ। ਤੇ ਬਸ ਆਪਾਂ ਇਹ ਨਿਸ਼ਾਨੀ ਲਾਉਣੀ ਹੁੰਦੀ ਹੈ।
ਲਾਈਟ ਜਗਾ।
ਹਾਂਜੀ, ਲਓ ਜੀ, ਪਹਿਲਾਂ ਆਪਾਂ ਆਹ ਨਿੱਕੀ ਬੂਟੀ ਪਾ ਕੇ ਦਿਖਾਉਣੇ ਤੁਹਾਨੂੰ। ਇਹ ਐਂਕਰ ਥ੍ਰੈਡ ਤੇ ਗਹਿਰਾ ਹੀ ਪਾਉਣਾ ਆਪਾਂ।
ਇਹ ਸੂਈ ਜਿਹੜੀ ਹੈ, ਇਹ ਕੇਸਮੈਂਟ ਦੀ ਹੈ। ਇਹਦਾ ਨੱਕਾ ਜਿਹੜਾ ਧਾਗਾ ਪਾਉਣ ਵਾਲਾ ਵੱਡਾ ਹੁੰਦਾ ਤੇ ਅੱਗੋਂ ਜਿਹੜੀ ਇਹ ਥੋੜ੍ਹੀ ਜ਼ਿਆਦਾ ਤਿੱਖੀ ਨਹੀਂ ਹੁੰਦੀ। ਆਹ ਵਾਲਾ ਪਹਿਲਾਂ ਆਪਾਂ ਇੱਧਰ ਪਾ ਲੈਣਾ। ਵੀਡੀਓ ਬਿਨਾਂ ਸਕਿੱਪ ਕਰੇ ਤੋਂ ਦੇਖੋਗੇ ਤਾਂ ਸਮਝ ਆਏਗੀ ਵੀ ਇਹ ਐ ਨਹੀਂ ਹੈਗਾ ਸਕਿੱਪ ਕਰਤੀ ਤੇ ਅੱਗੇ ਬੁੱਟੀ ਬਣੀ ਦਿਖ ਗਈ ਤੇ ਚੱਲ ਮੇਰੇ ਭਾਈ। ਇੱਕ ਭੈਣ ਨੇ ਰਿਕਵੈਸਟ ਕੀਤੀ ਸੀ ਵਾਰ-ਵਾਰ, ਕਿਉਂਕਿ ਵਰਕ ਹੈ ਜਿਹੜਾ ਕਾਫੀ ਮਹਿੰਗਾ, ਕਿਉਂਕਿ ਮਿਹਨਤ ਹੈ ਇਹਦੇ 'ਤੇ। ਇਸ ਤਰ੍ਹਾਂ ਇਹ ਬੂਟੀ ਬਣਾਉਣ ਲੱਗਿਆ ਆਪਾਂ ਕੋਈ ਉਹ ਨਹੀਂ ਕਰਨਾ ਹੈਗਾ ਧਾਗਾ। ਜਦੋਂ ਆਹ ਬਣਾਵਾਂਗੇ ਨਾ, ਉਦੋਂ ਆਪਾਂ ਨੂੰ ਧਾਗਿਆਂ ਦਾ ਖਿਆਲ ਰੱਖਣਾ ਪਏਗਾ ਵੀ ਨੀਚੇ ਦੀ ਲੰਘਾਉਣਾ ਹੈ ਕਿਸੇ ਦੇ ਸੂਈ ਤੇ ਉੱਪਰ ਦੀ ਜਾਂ। ਮੈਨੂੰ ਲੱਗਦਾ ਵੀ ਹੁਣ ਆਹ ਵਾਲਾ ਧਾਗਾ ਜਿਹੜਾ ਨੱਪਿਆ ਹੋਇਆ, ਬਸ ਸਿਰਫ ਆਹ ਵਾਲਾ, ਇਹਨੂੰ ਹੀ ਆਪਾਂ ਐਂ ਚੱਕਣਾ। ਲਓ ਜੀ, ਇਹਦੇ ਆਪਾਂ ਥੱਲੇ ਦੀ ਲੰਘਾ ਲੈਣਾ। ਇਹਦੇ ਚਾਹੇ ਦੀ ਤੁਸੀਂ ਇਹਦੇ ਵਿਚਾਲਿਓਂ ਕੱਢ ਲਓ ਇੰਝ, ਚਾਹੇ ਇਹਦੀ ਸਾਈਡ ਤੋਂ, ਕਿਤੋਂ ਮਰਜ਼ੀ ਇਹਨੂੰ ਸ਼ੁਰੂ ਕਰ ਸਕਦੇ ਹੋ। ਜਿੱਥੋਂ ਇਹ ਸ਼ੁਰੂ ਹੋਏਗਾ, ਉੱਥੇ ਹੀ ਇਹ ਖਤਮ ਹੋ ਜਾਣਾ। ਤੇ ਉਹਨਾਂ ਨੇ ਕਿਹਾ ਸੀਗਾ ਭੈਣ ਨੇ ਵੀ ਹੌਲੀ ਹੌਲੀ ਸਾਨੂੰ ਦੱਸਿਓ, ਤੇ ਲਓ ਜੀ, ਆਪਾਂ ਹੌਲੀ ਹੌਲੀ ਵੀ ਦੱਸਦੇ ਹਾਂ। ਹੁਣ ਆਹ ਵਾਲਾ ਜਿਹੜਾ ਦੇਖੋ ਟਾਂਕਾ ਨੱਪਿਆ ਹੋਇਆ ਨਾ, ਇਹਨੂੰ ਆਪਾਂ ਚੱਕ ਲੈਣਾ। ਆਹ ਜਿਹੜਾ ਚੱਕਿਆ ਹੋਇਆ, ਇਹਨੂੰ ਨੱਪ ਦੇਣਾ ਤੇ ਅਗਲੀ ਆਹ ਜਿਹੜਾ ਆ ਵੀ ਨੱਪਿਆ ਹੋਇਆ। ਠੀਕ ਹੈ ਜੀ। ਦੱਸਿਆ ਤਾਂ ਪਹਿਲਾਂ ਵੀ ਮੈਂ ਕਲੋਜ਼ ਤੋਂ ਬਣਾਈ ਸੀ ਵੀਡੀਓ, ਪਰ ਨਹੀਂ ਸਮਝ ਆਉਂਦੀ ਕਈ ਵਾਰ। ਦੇਖੋ, ਇਹ ਧਾਗਾ ਆਪਣਾ ਇੱਧਰ ਨੂੰ ਘੁੰਮ ਗਿਆ। ਹੁਣ ਆਹ ਜਿਹੜਾ ਨੱਪਿਆ ਹੋਇਆ, ਇਹਨੂੰ ਚੱਕ ਲੈਣਾ। ਦੋ ਜਿਹੜੇ ਦੂਜੇ ਨੇ, ਇਹਨਾਂ ਨੂੰ ਆਪਾਂ ਨੱਪ ਦੇਣਾ। ਦੇਖੇ ਤੋਂ ਜ਼ਿਆਦਾ ਸਮਝ ਆਉਣੀ ਹੈ। ਤੇ ਇਹ ਧਾਗਾ ਬਿਲਕੁਲ ਇਸ ਤਰ੍ਹਾਂ ਢਿੱਲਾ ਰੱਖਣਾ ਆਪਾਂ। ਆਹ ਜਿਹੜਾ ਨੱਪਿਆ, ਇਹਨੂੰ ਚੱਕਣਾ ਆਪਾਂ। ਹੁਣ ਆਹ ਤਾਂ ਜਿਹੜਾ ਚੱਕਿਆ ਇਹਨੇ ਤੇ ਨੱਪਿਆ ਜਾਣਾ ਤੇ ਆਹ ਇੱਕ ਚੱਕਣਾ ਆਪਾਂ, ਸਿਰਫ ਇੱਕ। ਅਗਲੇ ਦੋ ਜਿਹੜੇ ਨੇ ਇਹ ਨੱਪਣੇ ਨੇ।
ਅੱਗੋਂ ਫਿਰ ਦੋ ਨੱਪ ਕੇ ਇਹਨੂੰ ਫਿਰ ਆਪਾਂ ਚੱਕ ਲੈਣਾ। ਤੇ ਬਹੁਤ ਸੋਹਣੇ ਸੂਟ, ਹੁਣ ਇਹਨਾਂ ਦਾ ਕਾਫੀ ਜ਼ਿਆਦਾ ਟਰੈਂਡ ਚੱਲਦਾ ਪਿਆ। ਆਹ ਦੇਖੋ, ਤੇ ਲਾਸਟ ਤੇ ਜਾ ਕੇ ਆਹ ਚੱਕਣਾ, ਆਹ ਨੱਪਣਾ ਤੇ ਇੱਕ ਉਸ ਤੋਂ ਅਗਲੇ ਵਾਲਾ ਜਿਹੜਾ ਫਿਰ ਉਹਨੂੰ ਚੱਕ ਦੇਣਾ, ਤਾਂ ਇਹ ਜਾਲ ਜਿਹਾ ਬਣ ਜਾਂਦਾ। ਇੱਕ ਸਿੰਧੀ ਤੋਪਾ ਹੋ ਗਿਆ ਤੇ ਇੱਕ ਇੱਥੇ ਜਾ ਕੇ ਆਪਾਂ ਇਹਨੂੰ ਬੰਦ ਕਰ ਦੇਣਾ। ਇੱਕ ਸਿੰਧੀ ਤੋਪਾ ਹੋ ਗਿਆ, ਇੱਕ ਫੁਲਕਾਰੀ ਟਾਂਕਾ। ਇਹ ਜਿਹੜੀਆਂ ਨੇ ਇਹ ਆਪਣੇ ਪੰਜਾਬੀ ਕਲਚਰ ਦੇ ਵਿੱਚ ਖਾਸ ਕਢਾਈਆਂ ਨੇ ਤੇ ਹੁਣ ਇਹ ਬੁਟੀਕਾਂ ਵਾਲੀਆਂ ਬਣਾਉਂਦੀਆਂ ਨੇ ਜਾਂ ਬਸ ਫਿਰ ਕੋਈ ਕਾਰੀਗਰ। ਆਹ ਦੇਖੋ, ਬਿਲਕੁਲ ਹੁਣ ਆਪਣੀ ਬੂਟੀ ਹੈ ਜਿਹੜੀ ਬਣ ਗਈ। ਬੈਕ ਸਾਈਡ ਤੋਂ ਇਹਦਾ ਬਸ ਸਿਰਫ ਆਹ ਹੀ ਚਾਰ ਟਾਂਕੇ ਆਉਣੇ ਨੇ। ਇਹਦੀ ਬੈਕ ਸਾਈਡ ਤੋਂ ਜਿਹੜੀ ਬੜੀ ਸਫਾਈ ਆਉਂਦੀ ਹੈ। ਤੇ ਜੇ ਵੀਡੀਓ ਲੰਬੀ ਹੁੰਦੀ ਦਿਸੀ ਤੇ ਫਿਰ ਆਪਾਂ ਜਿਹੜੀ ਵੱਡੀ ਬੂਟੀ ਹੈ ਉਹ ਬਾਅਦ 'ਚ। ਇਹਦੇ ਬੜੇ ਡਿਜ਼ਾਈਨ ਵੱਖ-ਵੱਖ ਨੇ ਤੇ ਇਹਨੂੰ ਪੱਕਾ ਕਰਕੇ ਤੇ ਤੁਸੀਂ ਅੱਗੇ ਜਾ ਸਕਦੇ। ਅੱਗੇ ਵਾਲੀ ਬੂਟੀ ਤੇ ਵੀ ਤੁਸੀਂ ਇਹ ਆਹ ਵਾਲਾ ਟਾਂਕਾ ਜਿੱਥੋਂ ਮਰਜ਼ੀ ਤੁਸੀਂ ਲੈ ਸਕਦੇ ਹੋ, ਠੀਕ ਹੈ। ਇਹ ਫਿਰ ਇੱਕ ਵਾਰੀ ਸ਼ੁਰੂ ਹੋ ਗਿਆ, ਇਹਨੇ ਇੱਦਾਂ ਹੀ ਅੱਗੇ ਅੱਗੇ ਲਗਾ ਜਾਣਾ, ਹੈ ਨਾ। ਇਹ ਵਾਲਾ ਨਾ ਇੱਥੋਂ ਲਵਾਂਗੇ ਆਪਾਂ, ਇੱਥੋਂ ਟਾਂਕਾ। ਇਹ ਥੋੜ੍ਹੀ ਜਿਹੀ ਮੇਰੇ ਤੋਂ ਬੂਟੀ ਹੈ ਜਿਹੜੀ ਛੋਟੀ ਹੋਈ ਹੈ ਡਰੋ, ਇਹਨੂੰ ਆਪਾਂ ਇੱਥੋਂ ਚੱਕ ਲੈਣਾ। ਜੇ ਵੀਡੀਓ ਲੰਬੀ ਬਣ ਗਈ ਤਾਂ ਆਪਾਂ ਇੱਥੋਂ ਹੀ ਅੱਗੇ ਕੰਟੀਨਿਊ ਕਰ ਦਾਂਗੇ ਦੂਸਰੀ ਵੀਡੀਓ। ਹੁਣ ਇਹ ਇੱਥੇ ਜਾਏਗੀ। ਛੋਟੀਆਂ ਛੋਟੀਆਂ ਬੂਟੀਆਂ ਪਾ ਕੇ ਬਹੁਤ ਸੋਹਣੇ ਸੂਟ ਲੱਗਦੇ ਨੇ। ਇਹਦਾ ਕੁਛ ਇਸ ਤਰ੍ਹਾਂ ਹੈ, ਇਹਦੇ 'ਚ ਹਲੇ ਆਪਾਂ ਕੋਈ ਨਹੀਂ ਕਰਨਾ ਦੱਬਣਾ ਚੱਕਣਾ, ਅੱਗੇ ਆਊਗਾ ਜਦੋਂ। ਹਾਂਜੀ, ਆਹ ਬੂਟੀ ਇੱਥੇ ਤੱਕ ਹੋ ਗਈ। ਹੁਣ ਇਹਨੂੰ ਆਪਾਂ ਐਂ ਕਰਕੇ ਥੱਲਿਓਂ ਦੀ ਲੰਘਾ ਕੇ ਲੈ ਜਾਣਾ ਅੱਗੇ।
ਇਹ ਆਪਣੇ ਆਪ ਆਪਾਂ ਨੂੰ ਧਾਗਾ ਦੱਸੀ ਜਾਂਦਾ ਵੀ ਇੱਧਰ ਨੂੰ ਜਾਣਾ, ਇੱਧਰ ਨੂੰ ਮੁੜ ਕੇ ਆਪਾਂ ਨੂੰ ਕੋਈ ਇੰਨੀ ਇੱਕ ਵਾਰੀ ਜਾਚ ਆ ਗਈ, ਛੋਟੀ ਬੂਟੀ ਬਣਾਉਣਾ ਸਿੱਖੋ, ਫਿਰ ਵੱਡੀ ਬੂਟੀ ਬਣਾਉਣਾ ਸਿੱਖੋ, ਫਿਰ ਉਸ ਤੋਂ ਵੱਡੀ ਹੁੰਦੀ ਹੈ, ਬਰੀਕ ਟਾਹਣੀਆਂ ਹੁੰਦੀਆਂ ਨੇਗੀਆਂ ਅਤੇ ਫੁੱਲ, ਅੱਧੇ ਫੁੱਲ ਬਣ ਜਾਂਦੇ ਨੇ ਇਹ। ਜਿਵੇਂ ਆ ਪੂਰੀ ਬੂਟੀ ਬਣੀ ਹੈ, ਆ ਤਿੰਨ ਹੀ ਪਾ ਕੇ ਅੱਧਾ ਫੁੱਲ ਬਣਦਾ। ਜਦੋਂ ਆਪਾਂ ਅੱਧ ਖੜਿਆ ਜਾਂ ਫੁੱਲ ਬਣਾਉਣਾ ਅਤੇ ਉਹ ਉਦੋਂ ਫਿਰ ਇਹ ਅੱਧਾ ਫੁੱਲ ਬਣ ਜਾਂਦਾ। ਵੀਡੀਓ ਨੂੰ ਫੁੱਲ ਵਾਚ ਕਰਿਓ। ਫੁਲਕਾਰੀ ਟਾਂਕਾ ਵੀ ਉਹਨਾਂ ਨੇ ਕਿਹਾ ਸੀ, ਆਪਾਂ ਫੁਲਕਾਰੀ ਟਾਂਕਾ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਅਤੇ ਅਜੇ ਨਾ ਆਪਾਂ ਗਰਮੀ ਦੀ ਵਜ੍ਹਾ ਤੋਂ ਗਏ ਨਹੀਂ ਕਿਤੇ, ਸੂਟ ਲੈ ਕੇ ਆਵਾਂਗੇ। ਅਤੇ ਜਿਹੜਾ ਫੁਲਕਾਰੀ ਟਾਂਕਾ ਹੈਗਾ ਉਹ ਚੁੰਨੀ 'ਤੇ ਤੁਹਾਨੂੰ ਇਸ ਤਰ੍ਹਾਂ ਵੀ ਉਹ ਰੀਲ ਲੈ ਕੇ ਆਵਾਂਗੇ, ਫਿਰ ਉਹ ਰੀਲ ਨਾਲ ਵਧੀਆ ਨਿਕਲਦਾ। ਪੱਟ ਦੀ ਰੀਲ ਹੋਵੇ ਚਾਹੇ ਰੇਸ਼ਮ ਦੀ। ਇਸ ਤਰ੍ਹਾਂ ਆਹ ਕੱਚਾ ਹੋ ਗਿਆ। ਹੁਣ ਇਹਨੂੰ ਇੱਥੋਂ ਹੀ ਆਪਾਂ ਪੱਕਾ ਜਿਹੜਾ ਇਹ ਦੋ ਵਾਰੀ ਬਣਦਾ ਸਾਰਾ ਹੀ, ਆਹ ਚੱਕ ਲੈਣਾ। ਫਿਰ ਆਪਾਂ ਇੱਥੇ ਆਉਣਾ ਇਸ ਬੂਟੀ 'ਤੇ। ਫਿਰ ਆਹ ਵਾਲੀਆਂ ਜਿਹੜੀਆਂ ਨੇ ਉਹ ਛੋਟੀ ਬੂਟੀ ਵਾਂਗੂ ਵੀ ਬਣਨੀਆਂ ਨੇ। ਇੱਕ ਚੱਕ ਲਿਆ, ਦੋ ਦੱਬ ਤੇ ਆਹ ਚੱਕ ਲਿਆ। ਇਹ ਜੇ ਖਿੱਚਿਆ ਜਾਵੇ ਇਸ ਤਰ੍ਹਾਂ ਪੋਲਾ ਕਰ ਦੇਣਾ ਤੁਸੀਂ ਸੂਈ ਦੇ ਨਾਲ ਹੀ, ਇਹ ਹੋ ਜਾਂਦਾ। ਇਸ ਤਰ੍ਹਾਂ ਦੀਆਂ ਬੂਟੀਆਂ ਬਣਦੀਆਂ ਜਾਣੀਆਂ ਨੇ।
ਕਿਉਂਕਿ ਕਾਫੀ ਟਾਈਮ ਹੋ ਗਿਆ ਕੱਢਿਆਂ ਨੂੰ, 25-30 ਸਾਲ ਹੋ ਗਏ ਨੇ। ਫਿਰ ਇਹਦਾ ਰਿਵਾਜ ਜਿਹੜਾ ਚਲਾ ਗਿਆ ਵੀ ਕਿਉਂਕਿ ਕੋਈ ਕੱਢਦਾ ਨਹੀਂ ਸੀ, ਮਸ਼ੀਨੀ ਸੂਟ ਚੱਲ ਪਏ ਅਤੇ ਫਿਰ ਇਹ ਵਿਚਾਰੀ ਕਢਾਈ ਦਾ ਰਿਵਾਜ ਚਲਾ ਗਿਆ। ਹੁਣ ਉਹੀ ਫਿਰ ਫੁਲਕਾਰੀਆਂ, ਉਹੀ ਫਿਰ ਸਿੰਧੀ ਤੋਪਾ, ਪੋਲਾ ਤੋਪਾ, ਸਾਰੇ ਉਹੀ ਫਿਰ ਚੱਲ ਗਏ। ਗੰਢ ਤੋਪਾ ਜਾਂ ਕਹਿੰਦੇ ਸੀ ਜਿਹਨੂੰ ਇੱਕ, ਉਹ ਵੀ ਟਾਂਕਾ ਹਾਂ ਹੁਣ ਆਪਾਂ ਚੱਕ ਲੈਣਾ। ਇਹ ਤਾਂ ਧਿਆਨ ਨਾਲ ਦੇਖਿਆ ਤੋਂ ਹੀ ਆਉਣਾ ਹੈ, ਬਿਲਕੁਲ ਆ ਜਾਏਗਾ, ਇਹ ਇੰਨਾ ਵੀ ਔਖਾ ਨਹੀਂ ਹੈਗਾ। ਆਹ ਜਿਹੜੇ ਇਹ ਆਪਾਂ ਇੱਕ ਦੋ ਵੀਡੀਓ ਹੋਰ ਪਾ ਦਾਂਗੇ ਫਿਰ ਚੰਗੀ ਤਰ੍ਹਾਂ। ਤੁਸੀਂ ਵਾਪਸ ਕਰਕੇ ਨਾ, ਬੈਕ ਕਰਕੇ ਵੀਡੀਓ ਨੂੰ ਦੇਖ ਲਿਆ ਕਰੋ। ਕੇਸਮੈਂਟ ਦੀ ਸੂਈ ਕਹਿ ਕੇ ਮਿਲ ਜਾਂਦੀ ਹੈ ਇਹ। ਇਹਦੇ ਨਾਲ ਫਿਰ ਧਾਗਾ ਨਹੀਂ ਪਾੜਦਾ ਅੱਗੋਂ, ਇਹ ਗੋਲ ਜਿਹੀ ਹੁੰਦੀ ਹੈ ਇਸ ਤਰ੍ਹਾਂ ਇਹਦੀ ਨੋਕ। ਵੀਡੀਓ ਲੰਬੀ ਬਣ ਜਾਣੀ ਹੈ, ਪਰ ਜੇ ਸਿੱਖਣਾ ਤਾਂ ਵੇਖ ਲਿਓ ਫਿਰ। ਆਹ ਵਾਲਾ ਆਪਾਂ ਚੱਕ ਲੈਣਾ। ਨਿੱਕੀ ਬੂਟੀ ਹੋਵੇ ਚਾਹੇ ਵੱਡੀ ਹੋਵੇ, ਚਾਹੇ ਇਸ ਤੋਂ ਵੀ ਵੱਡੀ, ਇਹਨੇ ਜਿੱਥੋਂ ਸ਼ੁਰੂ ਹੋਣਾ ਉੱਥੇ ਹੀ ਖਤਮ ਹੋਣਾ। ਇਸ ਤੋਂ ਬਾਅਦ 'ਚ ਸਭ ਤੋਂ ਵੱਡੀ ਬੂਟੀ ਹੈ ਜਿਹੜੀ ਉਹ ਬਣਾਵਾਂਗੇ।
ਇਹ ਮੇਰੇ ਤੋਂ ਬੂਟੀ ਜਿਹੜੀ ਨਾ ਥੋੜ੍ਹੀ ਜਿਹੀ ਛੋਟੀ ਛਪ ਗਈ। ਜਿਹੜੀ ਪਹਿਲਾਂ ਬਣਾਈ ਸੀ ਆਪਾਂ, ਉਹ ਕਾਫੀ ਵੱਡੀ ਸੀ। ਇਹ ਆਪਣੀ ਮਰਜ਼ੀ ਹੋਈ ਹੁੰਦੀ ਹੈ ਤੇ ਤੁਸੀਂ ਜਿਹੋ ਜਿਹਾ ਵੀ ਸਾਈਜ਼ ਰੱਖਣਾ ਚਾਹੁੰਦੇ। ਜੇ ਛੋਟੀ ਰੱਖਾਂਗੇ, ਥੋੜ੍ਹੀ ਸੰਘਣੀ ਹੋ ਜਾਂਦੀ ਹੈ। ਇਸ ਤੋਂ ਥੋੜ੍ਹੀ ਜਿਹੀ ਵੱਡੀ ਛਾਪਣੀ ਚਾਹੀਦੀ ਹੈ। ਜ਼ਿਆਦਾ ਵੱਡੀ ਹੋਵੇ ਤਾਂ ਫਿਰ ਵਿਰਲੀ ਹੋ ਜਾਂਦੀ ਹੈ। ਇਹ ਆਪਾਂ ਕੱਲਾ ਕੱਲਾ ਕਰਕੇ ਚੱਕ ਲੈਂਦੇ ਹਾਂ। ਚੱਕ ਲਿਆ, ਇੱਕ ਦੱਬ ਦੇਣਾ ਇੱਥੋਂ। ਰਾਤ ਇਹਨਾਂ ਨੂੰ ਦਿਸਦਾ ਨਹੀਂ ਗਾ ਪਿਆ। ਇਹ ਆਹ ਵਾਲਾ ਆਪਾਂ ਚੱਕ ਲੈਣਾ। ਲਓ ਜੀ, ਇਹ ਵੀ ਆਪਣੀ ਬੂਟੀ ਖਤਮ ਹੋ ਗਈ। ਇਸ ਤੋਂ ਵੱਡੀ ਜਿਹੜੀ ਬਣਦੀ ਹੈ ਨਾ ਬੂਟੀ, ਉਹਦੇ 'ਚ ਇਹ ਵਾਲੀਆਂ ਜਿਹੜੀਆਂ ਨੇ, ਇਹ ਚਾਰ ਪੰਜ ਜੁੜ ਕੇ ਬਣ ਜਾਂਦੀਆਂ ਨੇ, ਉਹ ਪੈਚ ਜਿਹਾ ਬਣ ਜਾਂਦਾ। ਬੈਕ ਸਾਈਡ 'ਤੇ ਵੀ ਬਣਾਉਂਦੇ ਨੇ। ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਬੂਟੀਆਂ ਸਾਰੇ ਬਣਾ ਕੇ, ਇਹ ਥਰੈਡ ਹੈ ਜਿਹੜਾ ਕਈ ਕਲਰਾਂ ਦੇ ਵਿੱਚ ਮਿਲ ਜਾਂਦਾ। ਤੇ ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ, ਤੇ ਨਾਲ ਕਮੈਂਟ ਕਰਕੇ ਦੱਸਿਆ ਜੇ ਕਿ ਇਸ ਤੋਂ ਵੱਡੀ ਬੂਟੀ ਹੈ ਜਿਹੜੀ, ਐਡਾ ਵੱਡਾ ਪੈਚ ਬਣ ਜਾਂਦਾ ਉਹ, ਇਹ ਐਡਾ ਆ ਵੀ ਜੋੜ ਕੇ, ਇੱਥੇ ਜੋੜ ਕੇ, ਇੱਕ ਇੱਥੇ ਜੋੜ ਕੇ, ਇੱਕ ਇੱਥੇ ਤੇ ਇੱਕ ਇੱਦਾਂ ਦੀ ਵਿਚਾਲੇ ਬਣ ਜਾਂਦੀ। ਆਪਾਂ ਫਿਰ ਉਹ ਤੁਹਾਨੂੰ ਬਣਾਉਣੀ ਦੱਸਾਂਗੇ, ਕਾਫੀ ਟਾਈਮ ਲੱਗ ਜਾਂਦਾ ਉਹਦੇ 'ਤੇ ਵੀ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ। ਸਤਿ ਸ਼੍ਰੀ ਅਕਾਲ ਜੀ।